ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਵਿੱਚ ਗ੍ਰੀਨ ਕਾਰਡ ਧਾਰਕਾਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। 1 ਮਾਰਚ ਤੋਂ ਅਮਰੀਕੀ ਸਰਕਾਰ ਦੀ ਇੱਕ ਨਵੀਂ ਨੀਤੀ ਲਾਗੂ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਗ੍ਰੀਨ ਕਾਰਡ ਧਾਰਕ ਹੁਣ United States Small Business Administration ਯਾਨੀ ਕਿ SBA ਵੱਲੋਂ ਸਮਰਥਿਤ ਵਪਾਰਕ ਕਰਜ਼ੇ ਨਹੀਂ ਲੈ ਸਕਣਗੇ। ਇਹ ਨਿਯਮ ਸਿਰਫ ਨਵੀਆਂ ਅਰਜ਼ੀਆਂ ਤੱਕ ਹੀ ਸੀਮਤ ਨਹੀਂ ਹੈ, ਸਗੋਂ ਮੌਜੂਦਾ ਅਤੇ ਪਹਿਲਾਂ ਤੋਂ ਚੱਲ ਰਹੇ ਕਰਜ਼ਿਆਂ ਤੇ ਵੀ ਲਾਗੂ ਹੋਵੇਗਾ। ਇਸ ਨੀਤੀ ਦੇ ਅਨੁਸਾਰ ਜੇ ਕਿਸੇ ਵੀ ਕਾਰੋਬਾਰ ਦੇ ਵਿੱਚ ਗ੍ਰੀਨ ਕਾਰਡ ਧਾਰਕ ਦੀ ਮਾਲਕੀ ਆਵਨ ਬਹੁਤ ਹੀ ਛੋਟੀ ਹਿੱਸੇਦਾਰੀ ਹੈ, ਤਾਂ ਉਹ ਕਾਰੋਬਾਰ SBA ਸਮਰਥਿਤ ਫੰਡਿੰਗ ਦੇ ਲਈ ਯੋਗ ਮੰਨਿਆ ਜਾਵੇਗਾ। ਇਹ ਪਾਬੰਦੀ ਕਈ ਪੱਧਰਾਂ ਤੇ ਲਾਗੂ ਹੁੰਦੀ ਹੈ। ਇਸ ਦੇ ਵਿੱਚ ਸ਼ਾਮਲ ਨੇ SBA ਕਰਜ਼ਿਆਂ ਦੇ ਲਈ ਅਰਜ਼ੀ ਦੇਣ ਵਾਲੇ ਮੁੱਖ ਕਰਜ਼ਦਾਰ, ਉਹਨਾਂ ਦੇ ਨਾਲ ਜੁੜਿਆ ਆਪਰੇਟਿੰਗ ਕੰਪਨੀਆਂ, ਯੋਗ ਪੈਸਿਵ ਕੰਪਨੀਆਂ ਅਤੇ ਸਿੱਧੀ ਤੇ ਅਸਿੱਧੀ ਦੋਵੇਂ ਕਿਸਮ ਦੀ ਮਾਲਕੀ। ਇਸ ਮਾਮਲੇ ਉੱਤੇ ਅਟਲਾਂਟਾ ਆਧਾਰਿਤ ਇਮੀਗ੍ਰੇਸ਼ਨ ਵਕੀਲ ਚਾਰਲਸ ਕੁੱਕ ਨੇ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਕਾਨੂੰਨੀ ਸਥਾਈ ਨਿਵਾਸੀ, ਜਿਨ੍ਹਾਂ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਧਾਰਕ ਕਿਹਾ ਜਾਂਦਾ ਹੈ, ਇਸ ਨਵੇਂ ਨਿਯਮ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਖਾਸ ਕਰਕੇ ਘੱਟ ਹਿੱਸੇਦਾਰੀ ਵਾਲੇ ਨਿਵੇਸ਼ਕ, ਪਰਿਵਾਰਕ ਕਾਰੋਬਾਰ ਅਤੇ ਪ੍ਰਵਾਸੀਆਂ ਵੱਲੋਂ ਸਥਾਪਿਤ ਸਟਾਰਟਅਪ ਇਸ ਨੀਤੀ ਦੀ ਸਿੱਧੀ ਮਾਰ ਹੇਠ ਆ ਰਹੇ ਨੇ। ਕੁੱਕ ਦੇ ਮੁਤਾਬਕ ਹੁਣ ਤਾਂ ਇੱਕ ਗ੍ਰੀਨ ਕਾਰਡ ਧਾਰਕ ਵੱਲੋਂ ਰੱਖੀ ਗਈ ਗੈਰ ਨਿਯੰਤਰਿਤ ਅਤੇ ਬਹੁਤ ਛੋਟੀ ਮਾਲਕੀ ਵੀ ਕਿਸੇ ਕਾਰੋਬਾਰ ਨੂੰ SBA ਕਰਜ਼ਿਆਂ ਤੋਂ ਬਾਹਰ ਕਰ ਸਕਦੀ ਹੈ। ਉਹਨਾਂ ਨੇ ਇਸ ਨਿਯਮ ਨੂੰ ਹੱਦ ਤੋਂ ਵੱਧ ਸਖਤ ਕਰਾਰ ਦਿੱਤਾ ਹੈ। ਪਿਛਲੇ ਹਫ਼ਤੇ ਜਾਰੀ ਕੀਤੇ ਗਏ ਨੀਤੀ ਨੋਟਿਸ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਕਿਸੇ ਵੀ SBA loan ਅਰਜ਼ੀ ਦੇ ਨਾਲ ਜੁੜੇ ਸਾਰੇ 100% ਸਿੱਧੇ ਅਤੇ ਅਸਿੱਧੇ ਮਾਲਕ ਅਮਰੀਕੀ ਨਾਗਰਿਕ ਹੋਣ ਲਾਜ਼ਮੀ ਨੇ। ਇਹ ਬਦਲਾਅ ਪਹਿਲਾਂ ਮੌਜੂਦਾ ਲਚਕਦਾਰ ਨੀਤੀਆਂ ਨੂੰ ਪੂਰੀ ਤਰ੍ਹਾਂ ਖਤਮ ਕਰਦਾ ਹੈ ਤੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀ America ਫਸਟ ਨੀਤੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। SBA ਸਮਰਪਿਤ ਕਰਜ਼ੇ America ਭਰ ਦੇ ਛੋਟੇ ਕਾਰੋਬਾਰਾਂ ਲਈ ਵਿੱਤ ਦਾ ਇੱਕ ਅਹਿਮ ਸਰੋਤ ਨੇ। ਇਸ ਦੇ ਦੋ ਮੁੱਖ ਪ੍ਰੋਗਰਾਮ ਨੇ। ਪਹਿਲਾ ਕਰਜ਼ੇ ਜੋ ਵਰਕਿੰਗ ਕੈਪੀਟਲ ਸਮਾਨ, ਰੀਫਾਈਨੈਂਸਿੰਗ ਅਤੇ ਉਪਕਰਨਾਂ ਦੇ ਲਈ ਵਰਤੇ ਜਾਂਦੇ ਨੇ ਅਤੇ 504 ਕਰਜ਼ੇ ਜੋ ਵਪਾਰਕ ਜਾਇਦਾਦ ਅਤੇ ਭਾਰੀ ਮਸ਼ੀਨਰੀ ਖਰੀਦਣ ਦੇ ਲਈ ਹੁੰਦੇ ਨੇ। ਸਿਰਫ ਕੈਲੀਫੋਰਨੀਆ ਦੇ ਸੈਂਟਰਲ ਵੈਲੀ ਵਿੱਚ ਹੀ ਚੋਟੀ ਦੇ 20 SBA ਲੈਂਡਰਾਂ ਦੇ ਵੱਲੋਂ $115 ਮਿਲੀਅਨ ਤੋਂ ਵੱਧ ਦੇ ਕਰਜ਼ੇ ਗਰੰਟੀ ਕੀਤੇ ਗਏ ਨੇ, ਜੋ ਦੱਸਦਾ ਕਿ ਪ੍ਰੋਗਰਾਮ ਸਥਾਨਕ ਕਾਰੋਬਾਰਾਂ ਲਈ ਕਿੰਨਾ ਮਹੱਤਵਪੂਰਨ ਹੈ। ਹਾਲਾਂਕਿ ਕੁਝ ਵਿਦੇਸ਼ੀ ਨਾਗਰਿਕ ਇਸ ਨਿਯਮ ਤੋਂ ਪ੍ਰਭਾਵਿਤ ਨਹੀਂ ਹੋਣਗੇ, ਜਿਵੇਂ ਕਿ EB-5 ਨਿਵੇਸ਼ਕ ਅਤੇ H-1B ਜਾਂ L1 visa ਧਾਰਕ, ਕਿਉਂਕਿ ਉਹ ਪਹਿਲਾਂ ਹੀ SBA ਕਰਜ਼ੇ ਦੇ ਲਈ ਯੋਗ ਨਹੀਂ ਸਨ। ਇਸ ਨੀਤੀ ਦੀ ਕੜੀ ਆਲੋਚਨਾ ਵੀ ਹੋ ਰਹੀ ਹੈ ਤੇ ਡੈਮੋਕ੍ਰੈਟਿਕ ਸਾਂਸਦਾਂ ਦਾ ਕਹਿਣਾ ਹੈ ਕਿ ਇਹ ਤਬਦੀਲੀਆਂ ਪ੍ਰਵਾਸੀ ਉਦਯੋਗਪਤੀਆਂ ਦੇ ਵਿਰੁੱਧ ਹੈ ਅਤੇ SBA ਦੇ ਮੂਲ ਉਦੇਸ਼ ਦੇ ਨਾਲ ਟਕਰਾਉਂਦੀਆਂ ਨੇ। ਉਹਨਾਂ ਦਾ ਦਾਅਵਾ ਹੈ ਕਿ ਇਹ 2 ਮਹੀਨਿਆਂ ਦੇ ਅੰਦਰ ਨਾਗਰਿਕਤਾ ਨਿਯਮਾਂ ਦੇ ਵਿੱਚ ਦੂਜੀ ਵੱਡੀ ਉਟਲਬਾਗੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਨੀਤੀ ਡਰ ਅਤੇ ਅਨਿਸ਼ਚਿਤਤਾ ਪੈਦਾ ਕਰ ਰਹੀ ਹੈ ਅਤੇ ਕਾਨੂੰਨੀ ਪ੍ਰਵਾਸੀਆਂ ਨੂੰ ਕਾਰੋਬਾਰ ਵਧਾਉਣ ਤੋਂ ਹੌਸਲਾ ਸ਼ਿਕਨ ਕਰਦੀ ਹੈ।
ਇਸੇ ਤਰ੍ਹਾਂ 1 ਮਾਰਚ ਤੋਂ ਲਾਗੂ ਹੋਣ ਵਾਲਾ ਇਹ ਨਵਾਂ ਨਿਯਮ ਹਜ਼ਾਰਾਂ ਗ੍ਰੀਨ ਕਾਰਡ ਧਾਰਕਾਂ ਅਤੇ ਛੋਟੇ ਕਾਰੋਬਾਰਾਂ ਦੇ ਲਈ ਗੰਭੀਰ ਚੁਣੌਤੀਆਂ ਖੜੀਆਂ ਕਰ ਸਕਦਾ ਹੈ। America ਵਿੱਚ ਗ੍ਰੀਨ ਕਾਰਡ ਧਾਰਕਾਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। 1 ਮਾਰਚ ਤੋਂ ਅਮਰੀਕੀ ਸਰਕਾਰ ਦੀ ਇੱਕ ਨਵੀਂ ਨੀਤੀ ਲਾਗੂ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਗ੍ਰੀਨ ਕਾਰਡ ਧਾਰਕ ਹੁਣ United States Small Business Administration ਯਾਨੀ ਕਿ SBA ਵੱਲੋਂ ਸਮਰਥਿਤ ਵਪਾਰਕ ਕਰਜ਼ੇ ਨਹੀਂ ਲੈ ਸਕਣਗੇ। ਇਹ ਨਿਯਮ ਸਿਰਫ ਨਵੀਆਂ ਅਰਜ਼ੀਆਂ ਤੱਕ ਹੀ ਸੀਮਤ ਨਹੀਂ ਹੈ, ਸਗੋਂ ਮੌਜੂਦਾ ਅਤੇ ਪਹਿਲਾਂ ਤੋਂ ਚੱਲ ਰਹੇ ਕਰਜ਼ਿਆਂ ਤੇ ਵੀ ਲਾਗੂ ਹੋਵੇਗਾ। ਇਸ ਨੀਤੀ ਦੇ ਅਨੁਸਾਰ ਜੇ ਕਿਸੇ ਵੀ ਕਾਰੋਬਾਰ ਦੇ ਵਿੱਚ ਗ੍ਰੀਨ ਕਾਰਡ ਧਾਰਕ ਦੀ ਮਾਲਕੀ ਆਵਨ ਬਹੁਤ ਹੀ ਛੋਟੀ ਹਿੱਸੇਦਾਰੀ ਹੈ, ਤਾਂ ਉਹ ਕਾਰੋਬਾਰ SBA ਸਮਰਥਿਤ ਫੰਡਿੰਗ ਦੇ ਲਈ ਯੋਗ ਮੰਨਿਆ ਜਾਵੇਗਾ। ਇਹ ਪਾਬੰਦੀ ਕਈ ਪੱਧਰਾਂ ਤੇ ਲਾਗੂ ਹੁੰਦੀ ਹੈ। ਇਸ ਦੇ ਵਿੱਚ ਸ਼ਾਮਲ ਨੇ SBA ਕਰਜ਼ਿਆਂ ਦੇ ਲਈ ਅਰਜ਼ੀ ਦੇਣ ਵਾਲੇ ਮੁੱਖ ਕਰਜ਼ਦਾਰ, ਉਹਨਾਂ ਦੇ ਨਾਲ ਜੁੜਿਆ ਆਪਰੇਟਿੰਗ ਕੰਪਨੀਆਂ, ਯੋਗ ਪੈਸਿਵ ਕੰਪਨੀਆਂ ਅਤੇ ਸਿੱਧੀ ਤੇ ਅਸਿੱਧੀ ਦੋਵੇਂ ਕਿਸਮ ਦੀ ਮਾਲਕੀ। ਇਸ ਮਾਮਲੇ ਉੱਤੇ ਅਟਲਾਂਟਾ ਆਧਾਰਿਤ ਇਮੀਗ੍ਰੇਸ਼ਨ ਵਕੀਲ ਚਾਰਲਸ ਕੁੱਕ ਨੇ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਕਾਨੂੰਨੀ ਸਥਾਈ ਨਿਵਾਸੀ, ਜਿਨ੍ਹਾਂ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਧਾਰਕ ਕਿਹਾ ਜਾਂਦਾ ਹੈ, ਇਸ ਨਵੇਂ ਨਿਯਮ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਖਾਸ ਕਰਕੇ ਘੱਟ ਹਿੱਸੇਦਾਰੀ ਵਾਲੇ ਨਿਵੇਸ਼ਕ, ਪਰਿਵਾਰਕ ਕਾਰੋਬਾਰ ਅਤੇ ਪ੍ਰਵਾਸੀਆਂ ਵੱਲੋਂ ਸਥਾਪਿਤ ਸਟਾਰਟਅਪ ਇਸ ਨੀਤੀ ਦੀ ਸਿੱਧੀ ਮਾਰ ਹੇਠ ਆ ਰਹੇ ਨੇ। ਕੁੱਕ ਦੇ ਮੁਤਾਬਕ ਹੁਣ ਤਾਂ ਇੱਕ ਗ੍ਰੀਨ ਕਾਰਡ ਧਾਰਕ ਵੱਲੋਂ ਰੱਖੀ ਗਈ ਗੈਰ ਨਿਯੰਤਰਿਤ ਅਤੇ ਬਹੁਤ ਛੋਟੀ ਮਾਲਕੀ ਵੀ ਕਿਸੇ ਕਾਰੋਬਾਰ ਨੂੰ SBA ਕਰਜ਼ਿਆਂ ਤੋਂ ਬਾਹਰ ਕਰ ਸਕਦੀ ਹੈ। ਉਹਨਾਂ ਨੇ ਇਸ ਨਿਯਮ ਨੂੰ ਹੱਦ ਤੋਂ ਵੱਧ ਸਖਤ ਕਰਾਰ ਦਿੱਤਾ ਹੈ। ਪਿਛਲੇ ਹਫ਼ਤੇ ਜਾਰੀ ਕੀਤੇ ਗਏ ਨੀਤੀ ਨੋਟਿਸ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਕਿਸੇ ਵੀ SBA loan ਅਰਜ਼ੀ ਦੇ ਨਾਲ ਜੁੜੇ ਸਾਰੇ 100% ਸਿੱਧੇ ਅਤੇ ਅਸਿੱਧੇ ਮਾਲਕ ਅਮਰੀਕੀ ਨਾਗਰਿਕ ਹੋਣ ਲਾਜ਼ਮੀ ਨੇ। ਇਹ ਬਦਲਾਅ ਪਹਿਲਾਂ ਮੌਜੂਦਾ ਲਚਕਦਾਰ ਨੀਤੀਆਂ ਨੂੰ ਪੂਰੀ ਤਰ੍ਹਾਂ ਖਤਮ ਕਰਦਾ ਹੈ ਤੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀ America ਫਸਟ ਨੀਤੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। SBA ਸਮਰਪਿਤ ਕਰਜ਼ੇ America ਭਰ ਦੇ ਛੋਟੇ ਕਾਰੋਬਾਰਾਂ ਲਈ ਵਿੱਤ ਦਾ ਇੱਕ ਅਹਿਮ ਸਰੋਤ ਨੇ। ਇਸ ਦੇ ਦੋ ਮੁੱਖ ਪ੍ਰੋਗਰਾਮ ਨੇ। ਪਹਿਲਾ ਕਰਜ਼ੇ ਜੋ ਵਰਕਿੰਗ ਕੈਪੀਟਲ ਸਮਾਨ ਰੀਫਾਈਨੈਂਸਿੰਗ ਅਤੇ ਉਪਕਰਨਾਂ ਦੇ ਲਈ ਵਰਤੇ ਜਾਂਦੇ ਨੇ ਅਤੇ 504 ਕਰਜ਼ੇ ਜੋ ਵਪਾਰਕ ਜਾਇਦਾਦ ਅਤੇ ਭਾਰੀ ਮਸ਼ੀਨਰੀ ਖਰੀਦਣ ਦੇ ਲਈ ਹੁੰਦੇ ਨੇ। ਸਿਰਫ ਕੈਲੀਫੋਰਨੀਆ ਦੇ ਸੈਂਟਰਲ ਵੈਲੀ ਵਿੱਚ ਹੀ ਚੋਟੀ ਦੇ 20 SBA ਲੈਂਡਰਾਂ ਦੇ ਵੱਲੋਂ $115 ਮਿਲੀਅਨ ਤੋਂ ਵੱਧ ਦੇ ਕਰਜ਼ੇ ਗਰੰਟੀ ਕੀਤੇ ਗਏ ਨੇ, ਜੋ ਦੱਸਦੇ ਕਿ ਪ੍ਰੋਗਰਾਮ ਸਥਾਨਕ ਕਾਰੋਬਾਰਾਂ ਲਈ ਕਿੰਨਾ ਮਹੱਤਵਪੂਰਨ ਹੈ। ਹਾਲਾਂਕਿ ਕੁਝ ਵਿਦੇਸ਼ੀ ਨਾਗਰਿਕ ਇਸ ਨਿਯਮ ਤੋਂ ਪ੍ਰਭਾਵਿਤ ਨਹੀਂ ਹੋਣਗੇ, ਜਿਵੇਂ ਕਿ EB-5 ਨਿਵੇਸ਼ਕ ਅਤੇ H-1B ਜਾਂ L1 visa ਧਾਰਕ, ਕਿਉਂਕਿ ਉਹ ਪਹਿਲਾਂ ਹੀ SBA ਕਰਜ਼ੇ ਦੇ ਲਈ ਯੋਗ ਨਹੀਂ ਸਨ। ਇਸ ਨੀਤੀ ਦੀ ਕੜੀ ਆਲੋਚਨਾ ਵੀ ਹੋ ਰਹੀ ਹੈ ਤੇ ਡੈਮੋਕ੍ਰੈਟਿਕ ਸਾਂਸਦਾਂ ਦਾ ਕਹਿਣਾ ਹੈ ਕਿ ਇਹ ਤਬਦੀਲੀਆਂ ਪ੍ਰਵਾਸੀ ਉਦਯੋਗਪਤੀਆਂ ਦੇ ਵਿਰੁੱਧ ਹੈ ਅਤੇ SBA ਦੇ ਮੂਲ ਉਦੇਸ਼ ਦੇ ਨਾਲ ਟਕਰਾਉਂਦੀਆਂ ਨੇ। ਉਹਨਾਂ ਦਾ ਦਾਅਵਾ ਹੈ ਕਿ ਇਹ 2 ਮਹੀਨਿਆਂ ਦੇ ਅੰਦਰ ਨਾਗਰਿਕਤਾ ਨਿਯਮਾਂ ਦੇ ਵਿੱਚ ਦੂਜੀ ਵੱਡੀ ਉਟਲਬਾਗੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਨੀਤੀ ਡਰ ਅਤੇ ਅਨਿਸ਼ਚਿਤਤਾ ਪੈਦਾ ਕਰ ਰਹੀ ਹੈ ਅਤੇ ਕਾਨੂੰਨੀ ਪ੍ਰਵਾਸੀਆਂ ਨੂੰ ਕਾਰੋਬਾਰ ਵਧਾਉਣ ਤੋਂ ਹੌਸਲਾ ਸ਼ਿਕਨ ਕਰਦੀ ਹੈ।
ਇਸੇ ਤਰ੍ਹਾਂ 1 ਮਾਰਚ ਤੋਂ ਲਾਗੂ ਹੋਣ ਵਾਲਾ ਇਹ ਨਵਾਂ ਨਿਯਮ ਹਜ਼ਾਰਾਂ ਗ੍ਰੀਨ ਕਾਰਡ ਧਾਰਕਾਂ ਅਤੇ ਛੋਟੇ ਕਾਰੋਬਾਰਾਂ ਦੇ ਲਈ ਗੰਭੀਰ ਚੁਣੌਤੀਆਂ ਖੜੀਆਂ ਕਰ ਸਕਦਾ ਹੈ। America ਵਿੱਚ ਗ੍ਰੀਨ ਕਾਰਡ ਧਾਰਕਾਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। 1 ਮਾਰਚ ਤੋਂ ਅਮਰੀਕੀ ਸਰਕਾਰ ਦੀ ਇੱਕ ਨਵੀਂ ਨੀਤੀ ਲਾਗੂ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਗ੍ਰੀਨ ਕਾਰਡ ਧਾਰਕ ਹੁਣ United States Small Business Administration ਯਾਨੀ ਕਿ SBA ਵੱਲੋਂ ਸਮਰਥਿਤ ਵਪਾਰਕ ਕਰਜ਼ੇ ਨਹੀਂ ਲੈ ਸਕਣਗੇ। ਇਹ ਨਿਯਮ ਸਿਰਫ ਨਵੀਆਂ ਅਰਜ਼ੀਆਂ ਤੱਕ ਹੀ ਸੀਮਤ ਨਹੀਂ ਹੈ, ਸਗੋਂ ਮੌਜੂਦਾ ਅਤੇ ਪਹਿਲਾਂ ਤੋਂ ਚੱਲ ਰਹੇ ਕਰਜ਼ਿਆਂ ਤੇ ਵੀ ਲਾਗੂ ਹੋਵੇਗਾ। ਇਸ ਨੀਤੀ ਦੇ ਅਨੁਸਾਰ ਜੇ ਕਿਸੇ ਵੀ ਕਾਰੋਬਾਰ ਦੇ ਵਿੱਚ ਗ੍ਰੀਨ ਕਾਰਡ ਧਾਰਕ ਦੀ ਮਾਲਕੀ ਆਵਨ ਬਹੁਤ ਹੀ ਛੋਟੀ ਹਿੱਸੇਦਾਰੀ ਹੈ, ਤਾਂ ਉਹ ਕਾਰੋਬਾਰ SBA ਸਮਰਥਿਤ ਫੰਡਿੰਗ ਦੇ ਲਈ ਯੋਗ ਮੰਨਿਆ ਜਾਵੇਗਾ। ਇਹ ਪਾਬੰਦੀ ਕਈ ਪੱਧਰਾਂ ਤੇ ਲਾਗੂ ਹੁੰਦੀ ਹੈ। ਇਸ ਦੇ ਵਿੱਚ ਸ਼ਾਮਲ ਨੇ SBA ਕਰਜ਼ਿਆਂ ਦੇ ਲਈ ਅਰਜ਼ੀ ਦੇਣ ਵਾਲੇ ਮੁੱਖ ਕਰਜ਼ਦਾਰ, ਉਹਨਾਂ ਦੇ ਨਾਲ ਜੁੜਿਆ ਆਪਰੇਟਿੰਗ ਕੰਪਨੀਆਂ, ਯੋਗ ਪੈਸਿਵ ਕੰਪਨੀਆਂ ਅਤੇ ਸਿੱਧੀ ਤੇ ਅਸਿੱਧੀ ਦੋਵੇਂ ਕਿਸਮ ਦੀ ਮਾਲਕੀ। ਇਸ ਮਾਮਲੇ ਉੱਤੇ ਅਟਲਾਂਟਾ ਆਧਾਰਿਤ ਇਮੀਗ੍ਰੇਸ਼ਨ ਵਕੀਲ ਚਾਰਲਸ ਕੁੱਕ ਨੇ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਕਾਨੂੰਨੀ ਸਥਾਈ ਨਿਵਾਸੀ, ਜਿਨ੍ਹਾਂ ਨੂੰ ਆਮ ਤੌਰ ਤੇ ਗ੍ਰੀਨ ਕਾਰਡ ਧਾਰਕ ਕਿਹਾ ਜਾਂਦਾ ਹੈ, ਇਸ ਨਵੇਂ ਨਿਯਮ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਖਾਸ ਕਰਕੇ ਘੱਟ ਹਿੱਸੇਦਾਰੀ ਵਾਲੇ ਨਿਵੇਸ਼ਕ, ਪਰਿਵਾਰਕ ਕਾਰੋਬਾਰ ਅਤੇ ਪ੍ਰਵਾਸੀਆਂ ਵੱਲੋਂ ਸਥਾਪਿਤ ਸਟਾਰਟਅਪ ਇਸ ਨੀਤੀ ਦੀ ਸਿੱਧੀ ਮਾਰ ਹੇਠ ਆ ਰਹੇ ਨੇ। ਕੁੱਕ ਦੇ ਮੁਤਾਬਕ ਹੁਣ ਤਾਂ ਇੱਕ ਗ੍ਰੀਨ ਕਾਰਡ ਧਾਰਕ ਵੱਲੋਂ ਰੱਖੀ ਗਈ ਗੈਰ ਨਿਯੰਤਰਿਤ ਅਤੇ ਬਹੁਤ ਛੋਟੀ ਮਾਲਕੀ ਵੀ ਕਿਸੇ ਕਾਰੋਬਾਰ ਨੂੰ SBA ਕਰਜ਼ਿਆਂ ਤੋਂ ਬਾਹਰ ਕਰ ਸਕਦੀ ਹੈ। ਉਹਨਾਂ ਨੇ ਇਸ ਨਿਯਮ ਨੂੰ ਹੱਦ ਤੋਂ ਵੱਧ ਸਖਤ ਕਰਾਰ ਦਿੱਤਾ ਹੈ। ਪਿਛਲੇ ਹਫ਼ਤੇ ਜਾਰੀ ਕੀਤੇ ਗਏ ਨੀਤੀ ਨੋਟਿਸ ਵਿੱਚ